ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦੀ ਹੈ ਜੀ ਕਣਕ ਦੀ ਵਢਾਈ, ਭਾਦਲੇ ਲਾਈ ਆ ਅੱਜ ਮਸ਼ੀਨ ਤੇ ਵੱਢਤਾ 1.5 ਕੁ ਕਿੱਲੇ ਦਾ ਗੇੜ। ਬਾਕੀ ਚੱਲ ਰਿਹਾ ਕੰਮਕਾਰ, ਕੱਢਤੇ ਤਿੰਨ ਟੈਂਕ ਮਸ਼ੀਨ ਨੇ ਤੇ ਝਾੜ ਵੀ ਵਧੀਆ ਏ। ਤੇ ਉੱਤੋਂ ਬੱਦਲ ਵੀ ਹੋਇਆ ਕਾਫੀ, ਕਣੀਆਂ ਜਿਹੀਆਂ ਪੈ ਰਹੀਆਂ ਨੇ। ਮੀਂਹ ਨਾ ਪਵੇ ਵਧੀਆ ਗੱਲ ਆ, ਕਿਸਾਨਾਂ ਦਾ 5-6 ਦਿਨ ਚ ਸਾਰਾ ਨਿਬੜ ਜੂ ਕੰਮ, ਤੂੜੀਆਂ ਤਾੜੀਆਂ ਹੀ ਬਣ ਜਾਣਗੀਆਂ। ਉਸ ਤੋਂ ਬਾਅਦ ਜਿਹੜਾ ਪਾਉਣਾ ਮੀਂਹ ਪਾਈ ਜਾਵੇ। ਤੇ ਇੱਧਰਲਾ ਪਲਾਟ ਵੀ ਰਹਿੰਦਾ ਹਾਲੇ ਵੱਢਣ ਤੋਂ, ਤੇ ਇੱਕ ਪਲਾਟ ਪਰਲੇ ਪਾਸੇ ਆ, ਉਹ ਮੋਟਰ ਤੋਂ ਉੱਪਰਲੇ ਪਾਸੇ। ਬਾਕੀ ਆ ਮੱਕੀ ਖੜੀ ਆ ਆਪਣੀ, ਉਰੇ ਲਾਇਆ ਤੀ ਆਲੂ। ਦੋ ਟਰਾਲੀਆਂ ਆਪਣੀਆਂ ਪਰੇ ਖੜੀਆਂ ਨੇ। ਚੱਲਦੀ ਆ ਜੀ ਮਸ਼ੀਨ। ਜੈਲਾ ਚਾਚਾ ਐਨ ਪੂਰਾ ਸਿੱਖ ਗਿਆ ਮਸ਼ੀਨ ਚਲਾਉਣੀ, ਚਲਾ ਰਿਹਾ ਮਾਰੋ ਮਾਰ। ਆਪਣੇ ਪਿੰਡ ਦੀ ਉਹ ਮਸ਼ੀਨ ਆ, ਦੇਖੋ ਐਨ ਪੂਰਾ ਫੋਰਮੈਨ ਬਣ ਜਾਣਾ ਨੇ ਇੱਕ ਸੀਜ਼ਨ ਹੋਰ ਲਾ ਕੇ। ਬਾਕੀ ਕਣੀਆਂ ਹੀ ਆ ਜਾਂਦੀਆਂ ਨੇ ਤੇ ਹਟ ਜਾਂਦੀਆਂ ਨੇ। ਚਲੋ 2 ਕੁ ਘੰਟੇ ਦੇ ਦੇਵੇ, ਵੱਢੀ ਜਾਊਗੀ ਸਾਰੀ ਉਹ ਕਣਕ ਆਪਣੀ। ਤੇ ਬਾਕੀ 10 ਕੁ ਦਿਨ ਨਾ ਪਵੇ, ਵਧੀਆ ਗੱਲ ਆ, ਸਾਰਾ ਕੰਮ ਨਿਬੜ ਜੂ ਜ਼ਿਮੀਂਦਾਰਾਂ ਦਾ, ਕਣਕਾਂ ਕੁਣਕਾਂ ਤੂੜੀਆਂ ਤਾੜੀਆਂ ਦਾ ਸਾਰਾ ਕੰਮ ਨਿਬੜ ਜੂ। ਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਆਪਾਂ ਖੇਤੀਬਾੜੀ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ। ਬਾਕੀ ਦਿਖਾਉਂਦੇ ਆ ਕਣਕ ਵੀ ਕਿਵੇਂ ਆ। ਕੱਢ ਗਈ ਮਸ਼ੀਨ ਮੈਨੂੰ ਲੱਗਦਾ 2-2.5 ਕੁ ਟੈਂਕ। ਆਹ ਖੇਤ 'ਚ ਥੋੜੀ ਜਿਹੀ ਕਣਕ ਬਰੀਕ ਆ, ਪਰਲਾ ਖੇਤ ਵਧੀਆ ਖੜਾ ਏ ਪੂਰਾ। 303 ਕਣਕ ਆ ਇਹ। ਤੇ ਇਹ 'ਚ ਥੋੜੀ ਜਿਹੀ ਪ੍ਰੋਬਲਮ ਇਹ ਆ, ਰੇਤਾ ਜਿਹਾ ਖੇਤ ਆ, ਇੱਕੋ ਲਖਤ ਕਣਕ ਪੱਕ ਗਈ। ਮੰਨ ਲਓ ਹਲੇ ਹਫ਼ਤੇ ਤੱਕ ਵੱਢਣ ਵਾਲੀ ਤੀ, ਉਹੀ 10-15 ਦਿਨ ਪਹਿਲਾਂ ਆ ਗਈ। ਥੋੜੀ ਜ਼ਮੀਨ ਵੀ ਹਲਕੀ ਆ ਉਰੇ, ਆਪਣੇ ਕੋਲ ਠੇਕੇ ਤੇ ਆ ਜ਼ਮੀਨ ਉਰੇ 17-18 ਕਿੱਲੇ।
ਹਾਂ ਭੋਲੇ, ਕਾਇਮ ਆ? ਬਾਕੀ ਮੌਸਮ ਠੰਡਾ ਹੈ, ਹਵਾ ਚੱਲਦੀ ਆ। ਇਹ ਦਾਣੇ ਟੈਂਕ ਭਰ ਗਿਆ। ਬਸ। ਲੈ ਚਾਚਾ ਫੋਰਮੈਨ ਲਾਉਂਦਾ ਮਸ਼ੀਨ ਮਾਰੋ ਮਾਰ। ਕੈ ਟੈਂਕ ਪੈ ਗਏ ਚ? ਹੈਂ? ਤਿੰਨ ਪੈ ਗਏ। ਅੱਗੀ ਮਸ਼ੀਨ ਦੂਏ ਪਲਾਟ 'ਚ। ਤੇ ਇੱਧਰਲੇ ਖੇਤ 'ਚ ਹੋ ਗਈ ਕਣਕ ਆਪਣੀ 3.5 ਕਿੱਲਿਆਂ 'ਚੋਂ ਇੰਨੀ ਟਰਾਲੀ ਭਰ ਗਈ, ਹੋਣਗੇ 80 ਕੁਇੰਟਲ ਦੇ ਏੜ ਗੇੜ। ਤੇ ਬਾਕੀ ਪਾਉਣੇ ਆ ਜਾ ਕੇ ਦਾਣੇ ਉੱਧਰਲੇ ਖੇਤ 'ਚ, ਟੈਂਕ ਭਰਨੇ ਵਾਲਾ ਏ। ਤੇ ਝਾੜ ਝੂੜ ਵੀ ਦੱਸਾਂਗੇ ਸਾਰਾ ਵੀ ਕੀ ਝਾੜ ਆਇਆ। ਇਹ ਵੀ 303 ਕਣਕ ਆ, ਇਹਦਾ ਵੀ ਦੱਸਾਂਗੇ। ਤਕਰੀਬਨ ਹੋਊਗਾ 20-21 ਦਾ ਝਾੜ ਇਹਦਾ। ਤੇ ਉਹ ਖੇਤ 'ਚ ਕਣਕ ਵਧੀਆ ਏ ਤੇ ਉਹਦਾ ਨਿਕਾਲ ਵੀ ਵਧੀਆ ਹੋਊਗਾ।
ਆਹ ਕਣਕ ਮੋਟੀ ਐ, ਇਹਦਾ ਫਰਕ ਆ, ਪਰਲੇ ਖੇਤ ਚੋਂ ਥੋੜੀ ਜਿਹੀ ਬਰੀਕ ਤੀ। ਉਹ ਪਰਲੇ ਪਾਸੇ ਰਹਿੰਦਾ ਖੇਤ ਵੱਢਣ ਤੋਂ, ਉਹ ਥੋੜਾ ਜਿਹਾ ਨੀਵਾਂ ਇਹਦਾ, ਤਾਂ ਘੇਰਾ ਥੋੜਾ ਜਿਹਾ ਲਹਿਦਾ ਬਗਲਿਆ ਏ। ਤਾਰਾਂ ਨੇ ਖੇਤ 'ਚ, ਮਸ਼ੀਨ ਦੀ ਥੋੜੀ ਜਿਹੀ ਛਤਰੀ ਲੱਗਦੀ ਆ ਨਾਲ, ਗੇੜਾ ਲਾਉਣਾ ਪਊਗਾ ਲਹਿਦਾ। ਬਾਕੀ ਕਣਕ ਪੂਰੀ ਸੁੱਕੀ ਆ, ਦੇਖੋ ਗਰਦ ਉੱਡਦੀ ਆ, ਨਾਲੇ ਧੁੱਪਾਂ ਨਹੀਂ ਹੈਗੀ, ਕਣੀਆਂ ਪੈ ਰਹੀਆਂ ਨੇ ਥੋੜੀਆਂ ਥੋੜੀਆਂ ਬਰੀਕ ਬਰੀਕ ਜਿਹੀਆਂ। ਬੱਦਲ ਪੂਰਾ ਖੜਾ ਉੱਪਰ। ਕੋ ਪਰਲਾ ਪਲਾਟ ਰਹਿ ਗਿਆ 6.5-7 ਕਿੱਲਿਆਂ ਦਾ ਵੱਢਣ ਤੋਂ। ਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਨਹੀਂ ਕਿਸੇ ਨੇ ਕਰਿਆ।